ਸਵਾਗਤ ਹੈ ਜੀ। ਅੱਜ ਆਪਾਂ ਨਾ virsa singh valtoha ਦੀ ਇੱਕ ਇੰਟਰਵਿਊ ਦੇ ਕੁਝ ਖਾਸ ਹਿੱਸਿਆਂ ਤੇ ਗੱਲਬਾਤ ਕਰਾਂਗੇ।
ਹਾਂਜੀ।
ਇਸ ਵਿੱਚ ਮੁੱਖ ਤੌਰ ਤੇ ਅਕਾਲੀ ਸਿਆਸਤ ਤੇ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਮੁੱਦੇ ਨੇ।
ਬਿਲਕੁਲ।
ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਇੰਟਰਵਿਊ ਦੇ ਮੁੱਖ ਨੁਕਤੇ ਸਮਝੀਏ ਕਿ ਵਲਟੋਹਾ ਅਸਲ 'ਚ ਕਹਿ ਕੀ ਰਹੇ ਸਨ।
ਹਾਂਜੀ, ਬਿਲਕੁਲ। ਇਹ ਇੰਟਰਵਿਊ ਨਾ ਕਈ ਅਹਿਮ ਪਹਿਲੂਆਂ ਨੂੰ ਛੂੰਹਦੀ ਹੈ। ਵਲਟੋਹਾ ਦਾ ਮੁੱਖ ਜ਼ੋਰ ਤਾਂ ਇਸ ਗੱਲ ਤੇ ਸੀ ਕਿ ਮਜੀਠੀਆ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮਤਲਬ ਸਿਆਸੀ ਤੌਰ ਤੇ। ਉਹ ਕਹਿੰਦੇ ਨੇ ਕਿ ਉਹਨਾਂ ਤੇ ਝੂਠੇ ਇਲਜ਼ਾਮ ਲੱਗੇ ਤੇ ਵਿਜੀਲੈਂਸ ਦੀ ਜਿਹੜੀ ਕਾਰਵਾਈ ਹੋਈ, ਉਸ ਨਾਲ ਉਹਨਾਂ ਦੇ ਪਰਿਵਾਰ ਨੂੰ ਵੀ ਪਰੇਸ਼ਾਨੀ ਹੋਈ।
ਪਰਿਵਾਰ ਨੂੰ ਵੀ?
ਹਾਂਜੀ, ਤੇ ਇਸ ਤੋਂ ਇਲਾਵਾ ਪੰਜਾਬ 'ਚ ਨਸ਼ਿਆਂ ਦੇ ਕੰਟਰੋਲ ਤੇ ਤੇ ਅਕਾਲੀ ਦਲਾਂ ਦੇ ਇਤਿਹਾਸ ਤੇ ਵੀ ਥੋੜੀ ਗੱਲ ਹੋਈ ਹੈ।
ਠੀਕ ਹੈ, ਚਲੋ ਫਿਰ ਇਸ ਤੇ ਥੋੜਾ ਹੋਰ ਖੋਲ ਕੇ ਗੱਲ ਕਰਦੇ ਹਾਂ। ਵਲਟੋਹਾ ਦੇ ਜਿਹੜੇ ਮੁੱਖ ਦਾਅਵੇ ਨੇ, ਖਾਸ ਕਰਕੇ ਮਜੀਠੀਆ ਬਾਰੇ, ਉਹ ਕੀ ਨੇ? ਮਤਲਬ ਕੀ ਸਿਰਫ ਨਿਸ਼ਾਨਾ ਬਣਾਉਣ ਦੀ ਗੱਲ ਹੈ?
ਮੁੱਖ ਜ਼ੋਰ ਤਾਂ ਇਹੀ ਹੈ ਕਿ ਮਜੀਠੀਆ ਨੂੰ ਮਤਲਬ ਸਿਆਸੀ ਕਾਰਨਾਂ ਕਰਕੇ ਟਾਰਗੇਟ ਕੀਤਾ ਗਿਆ। ਇੰਟਰਵਿਊ 'ਚ ਉਹ ਦੱਸਦੇ ਨੇ ਕਿ ਜਿਹੜੇ ਝੂਠੇ ਕੇਸ ਪਾਏ ਗਏ ਜਾਂ ਵਿਜੀਲੈਂਸ ਦੀ ਜਾਂਚ ਹੋਈ, ਉਸਨੇ ਸਿਰਫ ਮਜੀਠੀਆ ਨੂੰ ਨਹੀਂ ਬਲਕਿ ਉਹਨਾਂ ਦੇ ਪਰਿਵਾਰ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ।
ਅੱਛਾ, ਤਾਂ ਇਹ ਮਤਲਬ ਸਿਰਫ ਇੱਕ ਬੰਦੇ ਦਾ ਮੁੱਦਾ ਨਹੀਂ ਰਿਹਾ, ਇਹਨੂੰ ਸਿਆਸੀ ਰੰਜਿਸ਼ ਨਾਲ ਜੋੜਿਆ ਜਾ ਰਿਹਾ ਹੈ, ਪਰਿਵਾਰ ਤੱਕ ਗੱਲ ਪਹੁੰਚ ਗਈ।
ਬਿਲਕੁਲ, ਵਲਟੋਹਾ ਦਾ ਪੂਰਾ ਜ਼ੋਰ ਇਸੇ ਗੱਲ ਤੇ ਹੈ। ਉਹਨਾਂ ਮੁਤਾਬਿਕ ਕੇਸ ਕਮਜ਼ੋਰ ਸੀ ਤੇ ਜਾਂਚ ਦਾ ਮਕਸਦ ਸਿਰਫ ਬਦਨਾਮ ਕਰਨਾ ਸੀ, ਅਕਾਲੀ ਦਲ ਨੂੰ ਨੀਵਾਂ ਦਿਖਾਉਣਾ ਸੀ। ਤੇ ਉਹ ਬਾਰ-ਬਾਰ ਇਹੀ ਕਹਿੰਦੇ ਨੇ ਕਿ ਇਹ ਕਾਰਵਾਈ ਨੇ ਪਰਿਵਾਰਕ ਜੀਵਨ ਤੇ ਬਹੁਤ ਮਾੜਾ ਅਸਰ ਪਾਇਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸਿਆਸਤ 'ਚ।
ਸਹੀ ਗੱਲ ਹੈ। ਇਹ ਦਿਲਚਸਪ ਨੁਕਤਾ ਹੈ ਕਿ ਕਿਵੇਂ ਸਿਆਸੀ ਲੜਾਈ ਨਿੱਜੀ ਪੱਧਰ ਤੇ ਜਾਂਦੀ ਹੈ, ਜਾਂ ਘੱਟੋ-ਘੱਟ ਇਲਜ਼ਾਮ ਤਾਂ ਇਹੀ ਲੱਗ ਰਿਹਾ ਹੈ। ਅੱਛਾ, ਇਸੇ ਇੰਟਰਵਿਊ 'ਚ ਨਸ਼ਿਆਂ ਬਾਰੇ ਕੀ ਕਿਹਾ ਗਿਆ? ਪੰਜਾਬ ਦਾ ਇੱਕ ਵੱਡਾ ਮੁੱਦਾ ਹੈ।
ਦੇਖੋ, ਜਿਹੜੇ ਹਿੱਸੇ ਆਪਣੇ ਕੋਲ ਨੇ ਨਾ, ਉਹਨਾਂ ਵਿੱਚ ਨਸ਼ਿਆਂ ਦੀ ਰੋਕਥਾਮ ਬਾਰੇ ਬਹੁਤ ਜ਼ਿਆਦਾ ਵੇਰਵੇ ਤਾਂ ਨਹੀਂ ਮਿਲੇ। ਪਰ ਹਾਂ, ਵਲਟੋਹਾ ਇਸ ਮੁੱਦੇ ਨੂੰ ਉਸ ਸਮੇਂ ਦੀ ਸਿਆਸਤ ਦੇ ਨਾਲ ਜੋੜ ਕੇ ਦੇਖਦੇ ਨੇ।
ਮਤਲਬ?
ਮਤਲਬ ਇੰਜ ਲੱਗਦਾ ਹੈ ਕਿ ਉਹ ਇਹ ਕਹਿਣਾ ਚਾਹੁੰਦੇ ਨੇ ਕਿ ਨਸ਼ਿਆਂ ਦਾ ਮੁੱਦਾ ਨਾ ਅਕਸਰ ਸਿਆਸੀ ਫਾਇਦੇ ਲਈ ਵਰਤਿਆ ਜਾਂਦਾ ਹੈ। ਅਸਲ ਹੱਲ ਲੱਭਣ ਦੀ ਬਜਾਏ ਸਿਆਸਤ ਜ਼ਿਆਦਾ ਹੁੰਦੀ ਹੈ ਇਸ ਤੇ।
ਭਾਵੇਂ ਕੋਈ ਖਾਸ ਪਾਲਿਸੀ ਦਾ ਜ਼ਿਕਰ ਨਹੀਂ ਹੈ, ਪਰ ਇਹ ਸਾਫ਼ ਹੈ ਕਿ ਵਲਟੋਹਾ ਇਸ ਨੂੰ ਇੱਕ ਵੱਡੀ ਚੁਣੌਤੀ ਮੰਨਦੇ ਨੇ।
ਠੀਕ ਹੈ, ਤਾਂ ਮਤਲਬ ਨਸ਼ਿਆਂ ਦਾ ਮੁੱਦਾ ਵੀ ਸਿਆਸੀ ਖਿੱਚੋਤਾਣ ਦਾ ਹਿੱਸਾ ਬਣਿਆ ਰਿਹਾ ਵਲਟੋਹਾ ਦੇ ਹਿਸਾਬ ਨਾਲ। ਅੱਛਾ, ਇੱਕ ਹੋਰ ਗੱਲ ਸੀ, ਅਕਾਲੀ ਦਲ ਦਾ ਇਤਿਹਾਸ ਤੇ ਕੈਪਟਨ ਅਮਰਿੰਦਰ ਸਿੰਘ ਬਾਰੇ ਵੀ ਕੁਝ ਜ਼ਿਕਰ ਹੈ?
ਹਾਂਜੀ, ਬਿਲਕੁਲ। ਵਲਟੋਹਾ ਅਕਾਲੀ ਦਲ ਦੇ ਮਤਲਬ ਇਤਿਹਾਸਿਕ ਪਿਛੋਕੜ ਦੀ ਗੱਲ ਕਰਦੇ ਨੇ, ਵੱਖ-ਵੱਖ ਧੜਿਆਂ ਦਾ ਜ਼ਿਕਰ ਕਰਦੇ ਨੇ। ਤੇ ਇਸੇ ਸੰਦਰਭ ਵਿੱਚ ਉਹ ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਕਾਰਜਕਾਲ ਤੇ ਵੀ ਟਿੱਪਣੀ ਕਰਦੇ ਨੇ। ਵਲਟੋਹਾ ਦਾ ਦਾਅਵਾ ਇਹ ਹੈ ਕਿ ਕੈਪਟਨ ਨੇ ਆਪਣੇ ਰਾਜ ਵੇਲੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਹਾਂਜੀ, ਤੇ ਸ਼ਾਇਦ ਜਿਹੜੀ ਮਜੀਠੀਆ ਤੇ ਕਾਰਵਾਈ ਹੋਈ, ਉਹਨੂੰ ਵੀ ਉਹ ਇਸੇ ਕੀ ਕਹਿੰਦੇ ਨੇ, ਲੜੀ ਦਾ ਹਿੱਸਾ ਮੰਨਦੇ ਹੋਣ।
ਹੋ ਸਕਦਾ। ਤੇ ਨਾਲ ਹੀ ਉਹ ਇਸ ਗੱਲ ਤੇ ਵੀ ਥੋੜੀ ਚਿੰਤਾ ਜੀ ਦਿਖਾਉਂਦੇ ਨੇ ਕਿ ਲੋਕਾਂ ਦਾ ਅਕਾਲੀ ਦਲ ਵੱਲ ਨਜ਼ਰੀਆ ਕਿਵੇਂ ਬਦਲਿਆ ਇਸ ਸਮੇਂ ਦੇ ਨਾਲ।
ਹੂੰ, ਤਾਂ ਕੁੱਲ ਮਿਲਾ ਕੇ ਵਲਟੋਹਾ ਇੱਕ ਤਸਵੀਰ ਪੇਸ਼ ਕਰ ਰਹੇ ਨੇ ਜਿੱਥੇ ਇੱਕ ਪਾਸੇ ਮਜੀਠੀਆ ਤੇ ਸਿਆਸੀ ਹਮਲੇ ਹੋ ਰਹੇ ਨੇ, ਦੂਜੇ ਪਾਸੇ ਪਾਰਟੀ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਕੈਪਟਨ ਦੇ ਸਮੇਂ ਤੋਂ ਹੀ, ਜਿਵੇਂ ਉਹ ਕਹਿ ਰਹੇ ਨੇ। ਤੇ ਇਸ ਸਭ ਦਾ ਅਸਰ ਪਾਰਟੀ ਦੀ ਆਮ ਲੋਕਾਂ ਵਿਚਲੀ ਸਥਿਤੀ ਤੇ ਪੈ ਰਿਹਾ ਹੈ ਤੇ ਨਸ਼ਿਆਂ ਦਾ ਮੁੱਦਾ ਇਸ ਸਾਰੇ ਸਿਆਸੀ ਮਾਹੌਲ 'ਚ ਇੱਕ ਹੋਰ ਉਲਝਣ ਪੈਦਾ ਕਰ ਰਿਹਾ ਹੈ।
ਬਿਲਕੁਲ ਸਹੀ। ਇਹ ਵਲਟੋਹਾ ਦਾ ਆਪਣਾ ਨਜ਼ਰੀਆ ਹੈ। ਉਹਨਾਂ ਦੇ ਵਿਸ਼ਲੇਸ਼ਣ ਮੁਤਾਬਿਕ ਇਹ ਸਾਨੂੰ ਉਸ ਵੇਲੇ ਦੀ ਪੰਜਾਬ ਦੀ ਸਿਆਸਤ ਦੀਆਂ ਜਿਹੜੀਆਂ ਉਲਝਣਾਂ ਸੀ, ਉਹਨਾਂ ਨੂੰ ਸਮਝਣ 'ਚ ਥੋੜੀ ਮਦਦ ਕਰਦਾ ਹੈ।
ਹਾਂ, ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਇਹ ਇੱਕ ਖਾਸ ਸਿਆਸੀ ਆਗੂ ਦੇ ਵਿਚਾਰ ਨੇ।
ਹਾਂਜੀ, ਬਿਲਕੁਲ। ਤੇ ਇਸ ਸਾਰੀ ਗੱਲਬਾਤ ਤੋਂ ਬਾਅਦ ਨਾ ਇੱਕ ਸਵਾਲ ਮਨ 'ਚ ਆਉਂਦਾ ਹੈ।
ਕੀ?
ਤਾਂਤ ਬਣਾਇਆ ਜਾਂਦਾ ਹੈ, ਮਤਲਬ ਜੋ ਕਹਾਣੀ ਪ੍ਰਚਾਰੀ ਜਾਂਦੀ ਹੈ, ਉਸ ਨੂੰ ਅਸਲ ਤੱਥਾਂ ਤੋਂ ਵੱਖ ਕਰਕੇ ਦੇਖਣਾ ਕਿੰਨਾ ਕੁ ਸੰਭਵ ਹੁੰਦਾ ਹੈ? ਇਹ ਇੱਕ ਵੱਡਾ ਸਵਾਲ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।